ਵਾਈਟ ਛੋਲਿਆਂ ਦੀ ਸਬਜ਼ੀ ਤੇ ਨਾਲ ਪੂੜੀਆਂ ਰੈਸਿਪੀ ਤਿਆਰ ਕਰਦੇ ਹਾਂ। ਵਾਈਟ ਛੋਲੇ ਆਪਾਂ ਉਬਾਲ ਲਏ ਸੀਗੇ ਜੀ, ਇਹ ਉਬਲ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਰੈਡੀ ਨੇ। ਪਹਿਲਾਂ ਹੀ ਰੱਖ ਲਏ ਸੀਗੇ ਜੀ ਉਬਾਲ ਕੇ ਇਹ ਮੈਂ। ਆਪਾਂ ਮਿਕਸੀ ਤਿਆਰ ਕਰ ਲਈ ਜੀ ਜੱਗ ਨਾਲੇ, ਤੇ ਇਹਦੇ ਵਾਸਤੇ ਆਪਾਂ ਹੁਣ ਜਿਹੜਾ ਜੀ ਪੇਸਟ ਤਿਆਰ ਕਰਨਾਗਾ, ਸਭ ਤੋਂ ਪਹਿਲਾਂ ਲਏ ਨੇ ਜੀ ਪਿਆਜ਼, 15 ਕੁ ਪਿਆਜ਼ ਲਏ ਨੇ ਜੀ, ਇੱਕ ਟਮਾਟਰ ਲਿਆ ਤੇ 12-15 ਕਲੀਆਂ ਲਸਣ ਦੀਆਂ ਨੇ, ਤਿੰਨ ਹਰੀ ਮਿਰਚ ਹੈ। ਤੇ ਹੁਣ ਆਪਾਂ ਜੀ ਪਹਿਲਾਂ ਇਹਦਾ ਪੇਸਟ ਬਣਾਉਣੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡਾ ਚੈਨਲ ਸਿਮਰਨ ਵਲੌਗ ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਹੁਣ ਲਾਉਣ ਲੱਗੇ ਹਾਂ ਜੀ ਆਪਾਂ ਸਬਜ਼ੀ ਨੂੰ ਤੜਕਾ ਚਿੱਟੇ ਚਣਿਆਂ ਵਾਲੀ ਨੂੰ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਬਣਾ ਲਿਆ ਸੀਗਾ ਪੇਸਟ ਲਸਣ, ਪਿਆਜ਼ ਤੇ ਹਰੀ ਮਿਰਚ ਦਾ। ਤੇ ਹੁਣ ਆਪਾਂ ਨਾਲ ਲਵਾਂਗੇ ਇੱਕ ਜੀਰਾ, ਇੱਕ ਟਮਾਟਰ ਦੀ ਪਿਉਰੀ, ਇੱਕ ਕੜਛੀ। ਜੀਰਾ। ਆਪਾਂ ਪਹਿਲਾਂ ਟਮਾਟਰ ਪਹਿਲਾਂ ਪਾਵਾਂਗੇ। ਟਮਾਟਰ ਨੂੰ ਥੋੜਾ ਜਿਹਾ ਸੇਕ ਲਵਾ ਲਿਆ ਸੀਗਾ ਜੀ। ਹੁਣ ਆਪਾਂ ਪਾਉਣੇ ਆ ਪੇਸਟ ਤਿਆਰ ਕੀਤਾ ਜਿਹੜਾ, ਕਰ ਦਿਆਂਗੇ ਸਾਰਾ। ਬਾਕੀ ਬਣਾਉਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਨੇ ਜੀ ਸਾਰਿਆਂ ਦੇ, ਪਰ ਜਿਹੜੇ ਤਰੀਕੇ ਨਾਲ ਅਸੀਂ ਬਣਾਉਂਦੇ ਹਾਂ ਜੀ, ਅਸੀਂ ਉਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ। ਹੁਣ ਆਪਾਂ ਨਾ ਇਹ ਚੰਗੀ ਤਰ੍ਹਾਂ ਜਦੋਂ ਮਸਾਲਾ ਰੈੱਡ ਕਲਰ ਦਾ ਹੋ ਗਿਆ, ਭੁੱਜ ਗਿਆ ਵਧੀਆ, ਤੇ ਉਦੋਂ ਦਿਖਾਉਂਦੇ ਆ ਜੀ ਤੁਹਾਨੂੰ ਫਿਰ। ਮਸਾਲਾ ਆਪਣਾ ਭੁੱਜ ਗਿਆ ਸੀਗਾ ਜੀ, ਆਪਾਂ ਚੈੱਕ ਕਰਦੇ ਹਾਂ। ਬਿਲਕੁਲ ਰੈੱਡ ਕਲਰ ਦਾ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਘਿਓ ਵੀ ਛੱਡ ਦਿੱਤਾ ਮਸਾਲੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਾਰਿਆਂ ਨਾਲੋਂ ਪਹਿਲਾਂ ਚਿੱਟੇ ਚਣੇ। ਤਿੰਨ ਆਲੂ ਕੱਟੇ ਸੀਗੇ ਜੀ ਆਪਾਂ। ਇੱਕ ਗਲਾਸ ਪਾਵਾਂਗੇ ਜੀ ਆਪਾਂ ਹੋਰ ਇਹਦੇ ਚ ਪਾਣੀ। ਸੀਟੀ ਲਵਾਉਣੀ ਰੱਖ ਦਿਆਂਗੇ। ਚਾਰ ਸੀਟੀਆਂ ਲਵਾ ਕੇ ਜੀ ਨਾ ਜੀ ਚਿੱਟੇ ਚਣਿਆਂ ਦੀ ਸਬਜ਼ੀ ਵੀ ਬਣ ਕੇ ਬਿਲਕੁਲ ਰੈਡੀ ਆ ਤੇ ਨਾਲ ਪੂੜੀਆਂ ਨੇ ਜੀ। ਤੁਸੀਂ ਸਾਰੇ ਜਣੇ ਸਾਨੂੰ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਦਾ ਬਣੀਆਂ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।